ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਦਾ ਕਰੀਬ 9 ਵਜੇ ਦਾ ਸਮਾਂ ਹੈ ਤੇ ਅਸੀਂ ਫਿਰੋਜ਼ਪੁਰ ਪਿੰਡ ਬੱਗੇਵਾਲਾ, ਬੰਨ੍ਹ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਹੈਗਾ, ਅਸੀਂ ਉੱਥੇ ਖੜ੍ਹੇ ਹਾਂ। ਕੱਲ੍ਹ ਦੀ ਇੱਕ ਡਿਸਕਸ਼ਨ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਔਰ ਜਿਹੜੀ ਰਾਹਤ ਸਮੱਗਰੀ ਦੇ ਨਾਂ ਤੇ ਜਾਂ ਜਿਹੜੀ ਰਸਦ ਆ ਰਹੀ ਹੈ, ਸਮਾਨ ਆ ਰਿਹਾ ਜਾਂ ਹਰ ਤਰ੍ਹਾਂ ਦੀ ਫਸਟ ਏਡ ਆ ਰਹੀ ਹੈ, ਉਹਦੀ ਦੁਰਵਰਤੋਂ ਵੀ ਹੋ ਰਹੀ ਹੈ ਔਰ ਉਹਦੀ ਡਿਸਟ੍ਰੀਬਿਊਸ਼ਨ ਜਿਹੜੀ ਆ ਉਹ ਸਹੀ ਜਗ੍ਹਾ ਤੇ ਨਹੀਂ ਹੋ ਪਾ ਰਹੀ। ਤਾਂ ਇਹ ਚਰਚਾ ਛਿੜੀ ਹੋਈ ਹੈ ਕਿ ਇਹਦਾ ਕੋਈ ਹੱਲ ਲੱਭਿਆ ਜਾਵੇ। ਸੋ ਉਹਦਾ ਇੱਕ ਪ੍ਰੈਕਟੀਕਲ ਮਾਡਲ ਜਿਹੜਾ ਅਸੀਂ ਅੱਜ ਇੱਥੇ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਫਿਰੋਜ਼ਪੁਰ ਤੇ ਇਸ ਤੋਂ ਅੱਗੇ ਹਰੀਕੇ ਤੱਕ ਜਿਹੜੀ ਬੈਲਟ ਹੈ, ਇਹ ਬੰਨ੍ਹ ਤੋਂ ਜਿਹੜਾ ਇੱਥੋਂ ਸ਼ੁਰੂਆਤ ਹੁੰਦੀ ਹੈ ਪਿੰਡਾਂ ਦੀ, ਜਿਹੜੀ ਹਰੀਕੇ ਤੱਕ ਜਿੰਨੇ ਅਫੈਕਟਡ ਪਿੰਡ ਨੇ, ਇਹ ਸਾਰਾ ਰਸਤਾ ਉੱਧਰ ਨੂੰ ਜਾਂਦਾ। ਹਲੇ ਇੱਥੇ 6 ਪਿੰਡ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਜਿਹੜੀ ਆ ਸਿਰਫ ਬੋਟ ਰਾਹੀਂ ਕਨੈਕਟੀਵਿਟੀ ਹੈ, ਟਰੈਕਟਰ ਵੀ ਨਹੀਂ ਜਾ ਪਾ ਰਿਹਾ। ਸੋ ਇਹ ਬਿਲਕੁਲ ਪਿੰਡਾਂ ਦੇ ਵਿਚਕਾਰ ਸੈਂਟਰ ਦੇ ਵਿੱਚ ਜਿਹੜੇ ਅਫੈਕਟਡ ਏਰੀਆ ਦੇ ਵਿੱਚ ਇਹ ਪਿੰਡ ਬੱਗੇ ਵਾਲਾ ਜਿੱਥੇ ਅਸੀਂ ਖੜ੍ਹੇ ਹਾਂ, ਇੱਥੇ ਗੁਰਦੁਆਰਾ ਕਮੇਟੀ ਦੇ ਸਹਿਯੋਗ ਨਾਲ ਔਰ ਪਿੰਡ ਦੀ ਸੰਗਤ ਦੇ ਸਹਿਯੋਗ ਨਾਲ ਇੱਥੇ ਲੰਗਰ ਤੇ ਸੇਵਾਵਾਂ ਚੱਲ ਰਹੀਆਂ ਸੀ। ਪਰ ਦਿੱਕਤ ਇਹੀ ਹੈ ਵੀ ਆਪ ਮੁਹਾਰੇ ਆਪਣੇ ਆਪ ਇੱਕ ਸੋਸ਼ਲ ਮੀਡੀਆ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਹੱਥੀਂ ਡਿਸਟ੍ਰੀਬਿਊਟ ਕਰਨ ਦਾ ਇੱਕ ਜਿਹੜਾ ਪ੍ਰੈਸ਼ਰ ਹੈ, ਉਹਦੇ ਵਿੱਚ ਸਮਾਨ ਉਹੀ ਲੋਕਾਂ ਕੋਲ ਬਾਰ-ਬਾਰ ਜਾ ਰਿਹਾ ਜਿਹੜੇ ਕਿਸੇ ਹੱਦ ਤੱਕ ਪੀੜਤ ਵੀ ਨਹੀਂ ਹੈਗੇ। ਸੋ ਉਹਦੇ ਲਈ ਬੇਸ ਕੈਂਪ ਹਰੇਕ ਜ਼ੋਨ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਔਰ ਇੱਥੇ ਵੀਰ ਪਰਮਪਾਲ ਸਿੰਘ ਸਭਰਾ ਹੋਣੀ, ਜਿਨ੍ਹਾਂ ਨੇ ਅਲਾਇੰਸ ਆਫ ਸਿੱਖ ਆਰਗੇਨਾਈਜੇਸ਼ਨ ਵੱਲੋਂ ਇੱਥੇ ਅੱਜ ਫਿਰੋਜ਼ਪੁਰ ਪਿੰਡ ਬੱਗੇ ਵਾਲਾ ਬੇਸ ਕੈਂਪ ਇੱਥੇ ਅੱਜ ਸ਼ੁਰੂ ਕੀਤਾ ਹੈ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ। ਔਰ ਪਹਿਲੀ ਜਿਹੜੀ ਰਸਦ ਫਸਟ ਏਡ ਦੇ ਤੌਰ ਤੇ ਫਗਵਾੜੇ ਤੋਂ ਅਸੀਂ ਇੱਥੇ ਲੈ ਕੇ ਆਏ ਹਾਂ। ਲੁਧਿਆਣੇ ਤੋਂ ਸਾਡੀ ਟੀਮ ਜਿਹੜੀ ਉਹ ਇੱਥੇ ਐਂਬੂਲੈਂਸ ਲੈ ਕੇ ਆਈ ਔਰ ਇੱਥੇ ਜਿਹੜੀ ਰਿਕੁਆਇਰਮੈਂਟ ਸਾਨੂੰ ਆਈ ਸੀ, ਚਾਹੇ ਉਹ ਪੱਖੇ ਸੀ, ਤਰਪਾਲਾਂ ਸੀ, ਗੱਦੇ ਸੀ, ਉਹ ਸਾਰਾ ਸਮਾਨ ਅਕੋਰਡਿੰਗ ਟੂ ਰਿਕੁਆਇਰਮੈਂਟ ਅਸੀਂ ਇੱਥੇ ਲੈ ਕੇ ਆਏ ਹਾਂ। ਸੋ ਇੱਥੋਂ ਹੁਣ ਬੇਸ ਕੈਂਪ ਤੋਂ ਜਿੰਨੇ ਇਫੈਕਟਡ ਪਿੰਡ ਨੇ ਇੱਥੋਂ ਸ਼ੁਰੂ ਹੁੰਦੇ ਨੇ। ਸਾਡੇ ਕੋਲ ਅੱਜ ਰਾਤ ਇੱਥੇ ਆਪਣੀਆਂ ਦੋ ਬੋਟਸ ਜਿਹੜੀਆਂ ਸੰਗਤ ਦੇ ਸਹਿਯੋਗ ਨਾਲ ਸਾਡੇ ਤੱਕ ਪਹੁੰਚ ਰਹੀਆਂ ਨੇ। ਸੋ ਹਰ ਘਰ ਤੱਕ ਕਨੈਕਟੀਵਿਟੀ ਔਰ ਅਪਰੋਚ ਅੱਜ ਰਾਤ ਤੋਂ ਬਾਅਦ ਜਿਹੜੀ ਕੱਲ੍ਹ ਸਵੇਰ ਤੋਂ ਸੰਭਵ ਹੋ ਜਾਏਗੀ। ਹੁਣ ਗੱਲ ਇਹ ਹੈ ਵੀ ਜਿਹੜੇ ਸਮਾਨ ਡਿਸਟ੍ਰੀਬਿਊਟ ਕਰਨਾ ਚਾਹੁੰਦੇ ਨੇ, ਉਹ ਇਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਫਿਰੋਜ਼ਪੁਰ ਤੋਂ ਲੈ ਕੇ ਹਰੀ ਤੱਕ ਜਿਹੜਾ ਇਫੈਕਟਡ ਏਰੀਆ ਹੈ, ਮੇਰੇ ਖਿਆਲ ਸ਼ਾਇਦ 35 ਤੋਂ ਵੱਧ ਪਿੰਡ ਜ਼ਿਆਦਾ ਇਫੈਕਟਡ ਹੋਣਗੇ। ਸੋ ਇਹ 44 ਪਿੰਡਾਂ ਤੱਕ ਜਿਹੜਾ ਵੀ ਰਸਦ ਸਮਾਨ ਪਹੁੰਚਣਾ ਚਾਹੀਦਾ, ਪਹਿਲਾਂ ਤਾਂ ਅਸੀਂ ਇਹਦਾ ਕੱਲ੍ਹ ਪੋਸਟਰ ਜਾਰੀ ਕਰਾਂਗੇ with location, phone number, helpline number ਦੇ ਨਾਲ ਕਿ ਇੱਥੇ ਕਿਹੜੀ ਚੀਜ਼ ਦੀ ਲੋੜ ਹੈ, ਪਹਿਲਾਂ ਉਹ ਪਤਾ ਕਰਕੇ ਆਓ। ਦੂਸਰਾ, ਇੱਥੇ ਸਟਾਕ 'ਚ ਆਲਰੇਡੀ ਕੀ ਹੈਗਾ ਉਹ ਪਤਾ ਕਰੋ ਫੋਨ ਕਰਕੇ, ਔਰ ਉਸ ਤੋਂ ਬਾਅਦ ਤੁਸੀਂ ਕਦੋਂ ਕੀ ਸਮਾਨ ਲੈ ਕੇ ਆ ਰਹੇ ਹੋ ਔਰ ਕਿੱਥੇ ਦੇਣਾ ਚਾਹੁੰਦੇ ਹੋ, ਤੁਸੀਂ ਆਪਣੇ ਹੱਥੀਂ ਦੇਣਾ ਚਾਹੁੰਦੇ ਹੋ ਜਾਂ ਤੁਸੀਂ ਬੇਸ ਕੈਂਪ ਦੇ ਵਿੱਚ ਸਮਾਨ ਦੇਣਾ ਚਾਹੁੰਦੇ ਹੋ, ਉਹ ਇਨਫੋਰਮ ਕਰਕੇ ਆਓ। ਔਰ ਇੱਥੋਂ ਨਾ ਕੇਵਲ ਹੜ੍ਹ ਪੀੜਤ ਕੋਈ ਐਨਜੀਓ ਵੀ ਇੱਥੋਂ ਸਮਾਨ ਲੈ ਕੇ ਆਪਣੇ ਹੱਥੀਂ ਡਿਸਟ੍ਰੀਬਿਊਟ ਕਰਨਾ ਚਾਹੁੰਦੀ, ਉਹਨਾਂ ਕੋਲ ਕੋਈ ਐਸਟੀਮੇਟ ਹੈ, ਕੋਈ ਇਨਫੋਰਮੇਸ਼ਨ ਹੈ ਵੀ ਫਲਾਣੀ ਜਗ੍ਹਾ ਤੋਂ ਸਾਡੇ ਕੋਲ ਫਲਾਣੀ ਚੀਜ਼ ਮੰਗੀ ਜਾ ਰਹੀ ਹੈ, ਤੁਸੀਂ ਖਾਲੀ ਹੱਥ ਆਓ, ਵਲੰਟੀਅਰ ਲੈ ਕੇ ਆਓ, ਬੇਸ ਕੈਂਪ ਤੋਂ ਸਮਾਨ ਲੈ ਕੇ ਡਿਸਟ੍ਰੀਬਿਊਟ ਕਰਕੇ ਸਾਨੂੰ ਇਨਫੋਰਮ ਕਰੋ ਵੀ ਆਹ ਸਮਾਨ ਅਸੀਂ ਇੱਥੇ ਡਿਲੀਵਰ ਕਰਤਾ, ਤਾਂ ਕਿ ਜਿਹੜਾ ਤੁਹਾਡੇ ਕੋਲ ਵੀ ਸੰਗਤ ਦਾ ਦਸਵੰਧ ਆ ਰਿਹਾ, ਉਹਦੀ ਵੀ ਸਹੀ ਯੂਟਿਲਾਈਜੇਸ਼ਨ ਹੋ ਸਕੇ। ਸੋ ਇੱਕ ਤਾਂ ਆਪਣੀ ਐਨਰਜੀ, ਪੈਸਾ ਬਚਾਉਣ ਦੀ ਲੋੜ ਹੈ ਔਰ ਮੈਨੂੰ ਇਹ ਗੱਲ ਕਹਿਣ 'ਚ ਕੋਈ ਹਰਜ ਨਹੀਂ ਕਿ ਸੇਵਾ ਹਾਲੇ ਸ਼ੁਰੂ ਹੋਣੀ ਹੈ। ਅਸੀਂ ਸਿਰਫ ਫਸਟ ਏਡ ਪ੍ਰੋਵਾਈਡ ਕਰ ਰਹੇ ਹਾਂ। ਜਿਨ੍ਹਾਂ ਪਰਿਵਾਰਾਂ ਦਾ 50,000 ਤੋਂ ਲੈ ਕੇ 5 ਲੱਖ ਤੱਕ ਦਾ ਨੁਕਸਾਨ ਹੋਇਆ, ਅਸੀਂ ਉਹਨਾਂ ਨੂੰ ਰਾਸ਼ਨ, ਤਰਪਾਲਾਂ, ਓਡੋਮੋਸ ਕਰੀਮਾਂ ਜਾਂ ਇਹ ਜਿਹੜੀਆਂ ਫਸਟ ਏਡ ਦੀਆਂ ਚੀਜ਼ਾਂ ਜਿੰਨੀਆਂ ਵੀ ਜਿਸ ਵੀ ਰੂਪ 'ਚ ਜਾ ਰਹੀਆਂ, ਚਾਹੇ ਲਾਈਟਾਂ ਜਾ ਰਹੀਆਂ, ਟਾਰਚਾਂ ਜਾ ਰਹੀਆਂ, ਇਹ ਸਿਰਫ ਵਕਤੀ ਤੌਰ ਤੇ ਕੁਝ 2-3 ਦਿਨ ਸਰਵਾਈਵ ਕਰਨ ਵਾਲਾ ਸਮਾਨ ਹੈ। ਤਰਪਾਲਾਂ ਇੱਕ ਖਾਸ ਚੀਜ਼ ਜ਼ਰੂਰ ਹੈ ਜਿਹੜੀ ਹਾਲੇ ਲੰਬਾ ਸਮਾਂ ਉਹਨਾਂ ਦੇ ਕੰਮ ਆਉਣੀ ਹੈ, ਜਿਹਦੀ ਵੇਸਟੇਜ ਨਹੀਂ ਮੰਨੀ ਜਾ ਸਕਦੀ, ਪਰ ਬਾਕੀ ਸਾਰੀਆਂ ਚੀਜ਼ਾਂ ਹੋ ਸਕਦਾ ਆਉਂਦੇ ਹਫਤੇ 10 ਦਿਨ ਦੇ ਵਿੱਚ ਇਰਰੈਲੇਵੈਂਟ ਹੋ ਜਾਣ। ਸੋ ਇੱਕ ਤਾਂ ਇਸ ਹੈਲਪਲਾਈਨ ਨੰਬਰ ਤੋਂ ਪੋਸਟਰ ਰਾਹੀਂ ਇਸ ਬੇਸ ਕੈਂਪ ਦੇ ਵਿੱਚ ਸਮਾਨ ਪਹੁੰਚਾਉਣ ਦੀ ਖੇਚਲ ਕਰੋ ਔਰ ਜਿਹੜੇ ਇੱਥੇ ਤੱਕ ਨਹੀਂ ਪਹੁੰਚ ਸਕਦੇ, ਦੂਸਰਾ ਬੇਸ ਕੈਂਪ ਭਾਈ ਕਨ੍ਹਈਆ ਜੀ ਸੇਵਾ ਸਿਮਰਨ ਕੇਂਦਰ ਚਾਹਲ ਨਗਰ ਫਗਵਾੜਾ ਵਿਖੇ ਹੈ। ਦੁਆਬੇ ਦੀ ਸੰਗਤ ਜਾਂ ਦੁਆਬੇ ਤੋਂ ਪਿੱਛੇ ਲੁਧਿਆਣਾ, ਪਟਿਆਲਾ, ਜਿਹੜੀ ਸੰਗਤ ਇੱਥੇ ਸਮਾਨ ਪਹੁੰਚਾਉਣਾ ਚਾਹੁੰਦੀ ਹੈ, ਔਰ ਨਾਲ ਦੀ ਨਾਲ ਨਾ ਕੇਵਲ ਇੱਥੇ, ਫਗਵਾੜਾ ਬੇਸ ਕੈਂਪ ਤੋਂ ਅਸੀਂ ਤਿੰਨ ਜਗ੍ਹਾ ਸਮਾਨ ਜਿਹੜਾ ਪਹੁੰਚਦਾ ਕਰ ਰਹੇ ਹਾਂ। ਜੋ ਰਿਕੁਆਇਰਮੈਂਟ ਸਾਨੂੰ ਅਜਨਾਲੇ ਤੋਂ ਵੀਰ ਪਰਮਜੀਤ ਸਿੰਘ ਮੰਡ ਹੁਣੀ ਰਿਕੁਆਇਰਮੈਂਟ ਦੱਸਦੇ ਨੇ, ਉਹ ਸਮਾਨ ਅਸੀਂ ਉੱਥੇ ਪਹੁੰਚਦਾ ਕਰ ਦਿੰਦੇ ਹਾਂ। ਜੋ ਸਾਨੂੰ ਸੁਲਤਾਨਪੁਰ ਲੋਧੀ ਤੋਂ ਰਿਕੁਆਇਰਮੈਂਟ ਆਉਂਦੀ ਹੈ, ਉਹ ਸਮਾਨ, ਓਨਾ ਹੀ ਸਮਾਨ ਅਸੀਂ ਉੱਥੇ ਪਹੁੰਚਦਾ ਕਰ ਰਹੇ ਹਾਂ। ਔਰ ਜੋ ਰਿਕੁਆਇਰਮੈਂਟ ਫਿਰੋਜ਼ਪੁਰ ਹਰੀਕੇ ਏਰੀਏ ਤੋਂ ਆਏਗੀ, ਜੇ ਕੋਈ ਹਰੀਕੇ ਆ ਰਿਹਾ, ਉਧਰ ਮਿਸਲ ਸਤਲੁਜ ਦੇ ਕੈਂਪ ਨੇ, ਵੀਰ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਟੀਮ ਕੰਮ ਕਰ ਰਹੀ ਹੈ। ਸੋ ਜਿਹਨੇ ਵੀ ਆਉਣਾ, ਜਿਸ ਏਰੀਏ 'ਚ ਜਾਣਾ, ਉੱਥੋਂ ਦੇ ਲੋਕਲ ਬੇਸ ਕੈਂਪ ਤੇ ਹੈਲਪਲਾਈਨ ਨੰਬਰ ਤੇ ਗੱਲ ਕਰਕੇ ਆਓ। ਆਪ ਮੁਹਾਰੇ ਸਮਾਨ ਇਕੱਠਾ ਕਰਕੇ ਜਿਹੜਾ ਅੱਗੇ ਪ੍ਰੈਸ਼ਰ ਫਿਰ ਇਹ ਹੁੰਦਾ ਵੀ ਅਸੀਂ ਆਪਣੇ ਹੱਥੀਂ ਵੀ ਵੰਡਣਾ, ਉਹਦੀ ਫੋਟੋ ਵੀ ਖਿੱਚਣੀ ਹੈ। ਅਸੀਂ ਮੰਨਦੇ ਹਾਂ ਕਿ ਐਨਜੀਓਜ਼ ਤੇ ਦਬਾਅ ਹੁੰਦਾ ਹੈ ਜਵਾਬਦੇਹੀ ਦਾ। ਜਦੋਂ ਤੁਸੀਂ ਸਮਾਨ ਇਕੱਠਾ ਕਰਦੇ ਹੋ, ਤੁਹਾਡੇ ਤੋਂ ਸੰਗਤ ਸਵਾਲ ਕਰਦੀ ਹੈ ਵੀ ਤੁਸੀਂ ਕਿੱਥੇ ਵੰਡਿਆ। ਉਸ ਪ੍ਰੈਸ਼ਰ ਦੇ ਵਿੱਚ ਤੁਹਾਨੂੰ ਵੀਡੀਓਗ੍ਰਾਫੀ, ਫੋਟੋਗ੍ਰਾਫਸ ਕਰਨੀਆਂ ਪੈਂਦੀਆਂ, ਬਟ ਸਮਾਨ ਉਹੀ ਲੈ ਕੇ ਆਓ ਜਿਹੜਾ ਬੇਸ ਕੈਂਪ ਤੁਹਾਨੂੰ ਰਿਕੁਆਇਰਮੈਂਟ ਦੱਸਦਾ ਹੈ। ਔਰ ਇੱਥੇ ਹਰ 48 ਘੰਟੇ ਬਾਅਦ ਰਿਕੁਆਇਰਮੈਂਟ ਬਦਲ ਰਹੀ ਹੈ ਔਰ ਕੁਝ ਰਿਪੀਟ ਹੋ ਰਹੀ ਹੈ, ਕੁਝ ਨਵੀਆਂ ਰਿਕੁਆਇਰਮੈਂਟਸ ਨਿਕਲ ਕੇ ਆ ਰਹੀਆਂ। ਸੋ ਜਿਹੜੀ ਇੱਕ ਆਪਾਂ ਪੈਟ ਲਿਸਟ ਬਣਾ ਲਈ ਹੈ, ਇਹ ਹਰ ਇਲਾਕੇ 'ਚ ਹਰ ਘਰ ਤੇ ਲਾਗੂ ਨਹੀਂ ਹੁੰਦੀ, ਹਰ ਘਰ ਦੀ ਰਿਕੁਆਇਰਮੈਂਟ ਅਲੱਗ ਹੈ। ਔਰ ਦੂਸਰਾ, ਅਸੀਂ ਇਲਾਕੇ ਦੇ ਲੋਕਾਂ ਨੂੰ ਕਹਿੰਦੇ ਆ, ਹਰ ਘਰ ਦੀ ਜੋ ਰਿਕੁਆਇਰਮੈਂਟ ਹੈ, ਤੁਸੀਂ ਹੈਲਪਲਾਈਨ ਨੰਬਰ ਲਈ ਆਪਣਾ ਨਾਮ, ਆਧਾਰ ਕਾਰਡ ਨੰਬਰ WhatsApp ਕਰਕੇ, ਫੋਨ ਨੰਬਰ ਰਜਿਸਟਰਡ ਕਰਾ ਕੇ ਆਪਣੀ ਰਿਕੁਆਇਰਮੈਂਟ ਇੱਥੇ ਬੇਸ ਕੈਂਪ ਦੇ ਵਿੱਚ ਰਜਿਸਟਰਡ ਕਰਾਓ। ਤੁਹਾਡੀ ਰਿਕੁਆਇਰਮੈਂਟ ਦੀ ਹਰ 24 ਘੰਟੇ ਬਾਅਦ ਲਿਸਟ ਬਣੇਗੀ ਔਰ ਅਸੀਂ ਇਹ ਸ਼ੋਰ ਕਰਾਂਗੇ ਕਿ ਹਰ 24 ਘੰਟੇ ਬਾਅਦ ਜਿਹੜੀ ਤੁਹਾਡੀ ਰਿਕੁਆਇਰਮੈਂਟ ਲਿਸਟ ਦੇ ਅਕੋਰਡਿੰਗਲੀ ਹੀ ਸਮਾਨ ਤੁਹਾਨੂੰ ਇੱਥੇ ਪਹੁੰਚਦਾ ਹੋਵੇ। ਜਿਸ ਚੀਜ਼ ਦੀ ਜਿੰਨੀ ਜ਼ਰੂਰਤ ਹੈ, ਜਿੱਥੇ ਜ਼ਰੂਰਤ ਹੈ, ਓਨੀ ਹੀ ਮਾਤਰਾ 'ਚ ਉਸੇ ਜਗ੍ਹਾ ਤੇ ਸਹੀ ਵਕਤ ਤੇ ਪਹੁੰਚੇ। ਇਹ ਇੱਕ ਮਾਡਲ ਹੈ ਸਹੀ ਡਿਸਟ੍ਰੀਬਿਊਸ਼ਨ ਦਾ ਔਰ ਇੱਕ ਜਿਹੜਾ ਆਪਸੀ ਤਾਲਮੇਲ ਦਾ। ਅਸੀਂ ਫਿਰ ਕਹਿ ਰਹੇ ਹਾਂ ਕਿ ਐਨਜੀਓਜ਼ ਇਹ ਵੀ ਪ੍ਰੈਸ਼ਰ ਨਾ ਲੈਣ ਕਿ ਉਹਨਾਂ ਨੇ ਸਮਾਨ ਇਕੱਠਾ ਕਰਨਾ, ਸਾਨੂੰ ਵੰਡਣ ਦਾ ਵੀ ਕੋਈ ਰੌਲਾ ਨਹੀਂ। ਇੱਥੇ ਆਓ, ਜਿਹੜਾ ਸਮਾਨ ਵਲੰਟੀਅਰ ਦੀ ਜ਼ਰੂਰਤ ਇੱਥੇ ਹਰ ਟਾਈਮ ਰਹਿਣੀ ਆ। ਸੋ ਐਨਜੀਓਜ਼ ਇੱਥੇ ਰੋਲ ਪਲੇ ਕਰ ਸਕਦੀਆਂ, ਜਥੇਬੰਦੀਆਂ, ਪਿੰਡਾਂ ਦੇ ਕਲੱਬ। ਤੁਸੀਂ ਸਿਰਫ ਵਲੰਟੀਅਰ ਲੈ ਕੇ ਆਓ ਜਾਂ ਜੋ ਸਮਾਨ ਲੈ ਕੇ ਆਉਣਾ ਚਾਹੁੰਦੇ ਹੋ ਉਹਦੀ ਲਿਸਟ ਪਹਿਲਾਂ ਸ਼ੇਅਰ ਕਰੋ, ਅਕੋਰਡਿੰਗ ਟੂ ਰਿਕੁਆਇਰਮੈਂਟ ਲੈ ਕੇ ਆਓ। ਅਸੀਂ ਤੁਹਾਡੇ ਹੱਥੋਂ ਹੀ ਉਹ ਸਮਾਨ ਇੱਥੋਂ ਦੇ ਕੇ ਸਹੀ ਜਗ੍ਹਾ ਤੁਹਾਨੂੰ ਐਡਰੈਸ, ਫੋਨ ਨੰਬਰ ਔਰ ਸਭ ਤੋਂ ਇੰਪੋਰਟੈਂਟ ਰੋਲ ਇੱਥੇ ਲੋਕਲ ਟੀਮ ਆ, ਵੀਰ ਸਾਡੇ ਨਾਲ ਖੜ੍ਹੇ ਨੇ, ਇੱਥੋਂ ਦੇ ਪਿੰਡ ਬੱਗੇਵਾਲਾ ਦੇ ਆਸ-ਪਾਸ ਦੇ ਪਿੰਡਾਂ ਦੀ ਜਿਹੜੇ ਮੋਹਤਬਰ ਨੁਮਾਇੰਦੇ ਨੇ, ਇਹਨਾਂ ਦੇ ਕੋਲ ਸਾਰਾ ਰੈਕੋਰਡ ਹੋਏਗਾ ਕਿ ਕਿਹੜਾ ਸਮਾਨ ਚਲਾ ਗਿਆ, ਉੱਥੇ ਰਿਪੀਟ ਨਾ ਹੋਵੇ ਔਰ ਸਹੀ ਜਗ੍ਹਾ ਤੇ ਡਿਸਟ੍ਰੀਬਿਊਟ ਹੋਵੇ। ਇਹ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਨਿਰਪੱਖ ਹੋ ਕੇ ਉਹ ਸਮਾਨ ਪਿੰਡਾਂ ਦੇ ਵਿੱਚ ਅੱਗੇ ਡਿਸਟ੍ਰੀਬਿਊਟ ਕਰਨਗੇ। ਔਰ ਜਿੱਦਾਂ ਜਿੱਦਾਂ ਰਿਕੁਆਇਰਮੈਂਟਸ ਬਦਲਦੀਆਂ ਜਾਣਗੀਆਂ, ਫਗਵਾੜਾ ਤੇ ਫਿਰੋਜ਼ਪੁਰ ਔਰ ਬਾਕੀ ਦੇ ਕੈਂਪਾਂ ਤੋਂ ਵੀ ਅਸੀਂ ਫੀਡਬੈਕ ਲਿਆ ਕਰਾਂਗੇ। ਉਹ ਕੋਸ਼ਿਸ਼ ਕਰਾਂਗੇ ਕਿ ਹਰ 24 ਘੰਟੇ ਬਾਅਦ ਰਿਕੁਆਇਰਮੈਂਟ ਲਿਸਟ ਦੀ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਅਪਡੇਟ ਕਰੀਏ ਔਰ ਜਿੱਥੇ ਬ੍ਰੇਕ ਲਾਉਣ ਦੀ ਲੋੜ ਹੋਈ, ਉੱਥੇ ਕਿਰਪਾ ਕਰਕੇ ਉਹ ਬੇਨਤੀ ਵੀ ਓਨਾ ਚਿਰ ਪ੍ਰਵਾਨ ਕਰਿਓ। ਇਹ ਸਾਡੀ ਬੇਨਤੀ ਹੈ ਔਰ ਇਹ ਅਸੀਂ ਚਾਹੁੰਦੇ ਹਾਂ ਇਹ ਮਾਡਲ ਅਸੀਂ ਜਿਹੜਾ ਇੱਕ ਕੰਬੀਨੇਸ਼ਨ ਦਾ, ਤਾਲਮੇਲ ਦਾ ਫਗਵਾੜੇ ਤੇ ਫਿਰੋਜ਼ਪੁਰ 'ਚ ਬਿਠਾਇਆ, ਫਗਵਾੜੇ ਤੇ ਅਜਨਾਲੇ 'ਚ ਬਿਠਾਇਆ, ਜਿੱਥੇ ਜਿੱਥੇ ਜਿਹੜੀ ਟੀਮ ਇੰਟੈਲੈਕਚੁਅਲ ਲੈਵਲ ਤੇ ਚੰਗੀ ਸਮਝ ਰੱਖਦੀ ਹੈ ਔਰ ਆਰਗੇਨਾਈਜ਼ਡ ਹੋ ਕੇ ਕੰਮ ਕਰਨਾ ਚਾਹੁੰਦੀ ਹੈ, ਉਹ ਜ਼ਰੂਰੀ ਨਹੀਂ ਸਾਡੇ ਨਾਲ ਰਾਬਤਾ ਕਰੇ, ਪਰ ਇਸ ਏਰੀਏ ਦੇ ਵਿੱਚ ਇਹ ਵਰਕਿੰਗ ਸ਼ੁਰੂ ਹੋ ਗਈ ਹੈ। ਜਿਹੜੇ ਏਰੀਏ ਬਾਕੀ ਰਹਿ ਗਏ ਨੇ, ਰਮਦਾਸ ਏਰੀਆ, ਅਜਨਾਲਾ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਕਲਾਨੌਰ, ਤਰਨਤਾਰਨ ਦਾ ਬਹੁਤ ਸਾਰਾ ਏਰੀਆ, ਉਸ ਤੋਂ ਇਲਾਵਾ ਸੁਲਤਾਨਪੁਰ ਲੋਧੀ ਦੇ ਬਹੁਤ ਸਾਰਾ ਏਰੀਆ, ਜਿੱਥੇ ਤੁਸੀਂ ਫਾਜ਼ਿਲਕਾ, ਈਵਨ ਫਿਰੋਜ਼ਪੁਰ ਸ਼ਹਿਰੀ ਏਰੀਆ, ਜਿੱਥੇ ਜਿੱਥੇ ਤੁਸੀਂ ਇਹ ਬੇਸ ਕੈਂਪ ਕਰਾ ਸਕਦੇ ਹੋ, ਸਾਡੇ ਨਾਲ ਦੁਆਬੇ 'ਚ ਅਸੀਂ ਬੈਠੇ ਹਾਂ, ਅਸੀਂ ਬਾਕੀ ਸੰਸਥਾਵਾਂ ਨਾਲ ਰਾਬਤਾ ਕਰਾਂਗੇ। ਸਾਡਾ ਕੰਮ ਹੋਵੇਗਾ ਤੁਹਾਡੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਉਹ ਸੰਸਥਾ ਨੂੰ ਤੁਹਾਡੇ ਤੱਕ ਸਹੀ ਸਮੇਂ ਤੱਕ ਸਹੀ ਸਮਾਨ ਲੈ ਕੇ ਡਿਲੀਵਰ ਕਰਾਉਣਾ ਔਰ ਤੁਹਾਡੀ ਜ਼ਿੰਮੇਵਾਰੀ ਹੋਏਗੀ ਅੱਗੋਂ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਡਿਲੀਵਰ ਕਰਨਾ। ਸੋ ਇੰਨੀ ਬੇਨਤੀ ਹੈ, ਇਸ ਮਾਡਲ ਨੂੰ ਅਸੀਂ ਚਾਹੁੰਦੇ ਹਾਂ ਤੁਸੀਂ ਜਿੰਨਾ ਕੰਮ ਕਰ ਰਹੀਆਂ, ਸੇਵਾ ਕਰ ਰਹੀਆਂ ਸੰਗਤਾਂ, ਉਹਨਾਂ ਤੱਕ ਪਹੁੰਚਦਾ ਕਰੋ ਇਸ ਵੀਡੀਓ ਰਾਹੀਂ। ਔਰ ਬਹੁਤ ਬਹੁਤ ਹੁਣ ਤੱਕ ਮਿਲੇ ਸਾਰੀ ਸੰਗਤ ਦੇ ਲਈ ਜਿੰਨਾ, ਚਾਹੇ ਕੋਈ ਦਿੱਲੀ ਬੈਠਾ, ਕੋਈ ਕਾਨਪੁਰ ਬੈਠਾ, ਕੋਈ ਲਖਨਊ ਬੈਠਾ, ਕੋਈ ਬੰਗਲੌਰ ਬੈਠਾ ਫੋਨ ਕਰ ਰਿਹਾ ਵੀ ਦੱਸੋ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ। ਸੋ ਉਹਦੇ ਲਈ ਇੱਕ ਸਿਸਟਮ ਬਣਾਉਣਾ ਬਹੁਤ ਜ਼ਰੂਰੀ ਹੈ। ਬੰਦੇ ਹਮੇਸ਼ਾ ਸਮਾਰਟ ਨਹੀਂ ਹੁੰਦੇ, ਸਿਸਟਮ ਸਮਾਰਟ ਹੁੰਦਾ। ਸੋ ਅਸੀਂ ਸਮਾਰਟ ਸਿਸਟਮ ਇੱਕ ਤਰੀਕੇ ਨਾਲ ਅਪਣਾਈਏ ਔਰ ਇਸੇ ਚੈਨਲ ਦੇ ਰਾਹੀਂ ਡਿਸਟ੍ਰੀਬਿਊਸ਼ਨ ਹੋਵੇ। ਵੀਰ ਪਰਮਪਾਲ ਸਿੰਘ ਉਹਨਾਂ ਨੇ ਇੱਥੇ ਜਿਹੜਾ ਕੈਂਪ ਸਟੈਬਲਿਸ਼ ਕਰ ਲਿਆ। ਅਸੀਂ ਕੱਲ੍ਹ ਤੱਕ ਸਾਰੀ ਜਾਣਕਾਰੀ ਵਾਇਆ ਪੋਸਟਰ ਤੁਹਾਨੂੰ ਇਹਦੀ ਸਾਂਝੀ ਕਰ ਦਿਆਂਗੇ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ।